ਸਤਿ ਸ਼੍ਰੀ ਹੈਲੋ, ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਅੱਜ ਮੀਂਹ ਦੇ ਨਜ਼ਾਰੇ ਦੇਖੋ, ਪੂਰਾ ਵਧੀਆ ਮੀਂਹ ਦਾ ਨਜ਼ਾਰਾ, ਬਹੁਤ ਵਧੀਆ ਮੀਂਹ ਪੈ ਰਿਹਾ ਹੈ ਤੇ ਠੰਡ ਕਰਤੀ। ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰਾਨਾ, ਬਹੁਤ ਬਹੁਤ ਧੰਨਵਾਦ। ਜਿਹੜੇ ਵਿਚਾਰੇ ਜੀਰੀਆਂ ਲਾਉਂਦੇ ਆ, ਉਹਨਾਂ ਵਾਸਤੇ ਸਪੈਸ਼ਲ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਕਿਉਂਕਿ ਜਿਹੜੇ ਖੇਤਾਂ 'ਚ ਕੰਮ ਕਰਦੇ ਆ ਗਰਮੀ 'ਚ, ਉਹਨਾਂ ਵਾਸਤੇ ਵਾਹਿਗੁਰੂ ਨੇ ਬਹੁਤ ਵਧੀਆ ਅੱਜ ਠੰਡ ਕੀਤੀ ਹੋਈ ਹੈਗੀ। ਲਗਾਤਾਰ ਮੀਂਹ ਪੈ ਰਿਹਾ। ਆਹ ਦੇਖੋ ਦਰਖਤ ਵੀ ਕਿੰਨੇ ਲਹਿਰਾਉਂਦੇ ਵਧੀਆ ਲੱਗਦੇ ਆ। ਉਹ ਦੇਖੋ, ਤੁਹਾਨੂੰ ਦਿਖਾਉਂਦੇ ਆ, ਉਹ ਪਹਿਲਾਂ ਦੂਜੇ ਪੰਤਾਲੇ ਚੱਲਦੇ ਹੁੰਦੇ ਸੀਗੇ ਲੋਹੇ ਦੇ। ਆਹ ਦੇਖੋ, ਆਹ ਪੰਤਾਲਾ ਚੱਲ ਰਿਹਾ ਹੈਗਾ। ਪੂਰਾ ਮੀਂਹ ਪੈ ਰਿਹਾ ਜਮਾ। ਦੇਖੋ ਜੀ ਮੀਂਹ ਦੇ ਨਜ਼ਾਰੇ ਤੇ ਪਾਣੀ ਦੇਖੋ ਹੇਠਾਂ ਕਿਵੇਂ ਜਾ ਰਿਹਾ ਹੈਗਾ। ਆਹ ਅਸੀਂ ਪਾਣੀ ਧਰਿਆ ਹੋਇਆ, ਬੱਠਲ ਭਰ ਗਿਆ। ਗੱਡੀ ਦੀ ਬੈਟਰੀ 'ਚ ਪਾਉਣ ਨੂੰ ਕਹਿੰਦੇ, ਜੇ ਬੈਟਰੀ 'ਚ ਪਾ ਲੇ ਤਾਂ ਵੀ ਕਹਿੰਦੇ ਚੰਗਾ ਹੁੰਦਾ ਮੀਂਹ ਦਾ ਪਾਣੀ। ਆਹ ਦੇਖੋ ਜੀ, ਬੱਠਲ ਭਰ ਗਿਆ, ਬਾਲਟੀ ਭਰਨ ਵਾਲੀ ਆ।